ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਦੀ ਗੱਲਬਾਤ ਦਾ ਵਿਸ਼ਾ ਹੈ, ਜਦੋਂ ਵੀ ਤੁਹਾਨੂੰ ਬਿੱਲੀ ਨਜ਼ਰ ਆਵੇ ਤਾਂ ਇਹ ਕੰਮ ਜ਼ਰੂਰ ਕਰੋ, ਤਾਂ ਦੇਖਣਾ ਤੁਹਾਡੇ ਸੁੱਤੇ ਭਾਗ ਜਾਗ ਜਾਣਗੇ, ਤੁਹਾਡੀ ਹਰ ਮਨੋਕਾਮਨਾ ਪੂਰੀ ਹੋਵੇਗੀ। ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਬਿੱਲੀਆਂ ਦੇ ਨਾਲ ਸੰਬੰਧਿਤ ਰਹਿਣ ਵਾਲਾ ਹੈ। ਬਹੁਤ ਸਾਰੇ ਲੋਕ ਇਹ ਮੰਨਦੇ ਨੇ ਕਿ ਬਿੱਲੀਆਂ ਮਹਿਜ ਇੱਕ ਜਾਨਵਰ ਨਹੀਂ, ਬਿੱਲੀਆਂ ਆਪਣੇ ਆਪ ਵਿੱਚ ਬਹੁਤ ਕੁਝ ਨੇ। ਬਹੁਤ ਸਾਰੇ ਲੋਕਾਂ ਦਾ ਇਹ ਮੰਨਣਾ ਹੈ ਕਿ ਜਿਸ ਘਰ ਦੇ ਵਿੱਚ ਬਿੱਲੀਆਂ ਅਕਸਰ ਆਉਂਦੀਆਂ ਜਾਂਦੀਆਂ ਨੇ, ਉਸ ਘਰ ਨੂੰ ਤੇ ਉਸ ਘਰ ਵਾਲਿਆਂ ਨੂੰ ਬਹੁਤ ਜ਼ਿਆਦਾ ਸੰਕੇਤ ਦਿੰਦੀਆਂ ਨੇ। ਉਹਨਾਂ ਲਈ ਕੁਝ ਚੰਗਾ ਜਾਂ ਮਾੜਾ ਵਾਪਰਨ ਵਾਲਾ ਹੁੰਦਾ ਹੈ। ਬਹੁਤ ਸਾਰੇ ਲੋਕ ਇਹਨਾਂ ਬਾਰੇ ਵੱਖ-ਵੱਖ ਭਾਵਨਾਵਾਂ, ਵੱਖ-ਵੱਖ ਅੰਦੇਸ਼ੇ ਲਾਉਂਦੇ ਨੇ। ਅੱਜ ਦੀ ਗੱਲਬਾਤ ਆਪਾਂ ਇਸੇ ਵਿਸ਼ੇ ਤੇ ਕਰਨੀ ਹੈ। ਸੋ ਸੰਗਤ ਜੀ, ਵੀਡੀਓ ਨੂੰ ਪਹਿਲਾਂ ਚੰਗੀ ਤਰ੍ਹਾਂ ਅਖੀਰ ਤੱਕ ਸੁਣਨਾ ਤੇ ਸਮਝਣਾ, ਫਿਰ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ ਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖਣਾ ਕਦੇ ਨਾ ਭੁੱਲਣਾ। ਸੰਗਤ ਜੀ, ਇਸ ਤੋਂ ਪਹਿਲਾਂ ਕਿ ਤੁਸੀਂ ਇਸ ਵੀਡੀਓ ਨੂੰ ਸੁਣਨ ਦੇ ਵਿੱਚ ਲੀਨ ਹੋ ਜਾਓ, ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਤਾਂ ਫਿਰ ਆਓ ਅੱਜ ਦੀ ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਪੁਰਾਣੇ ਸਮੇਂ ਦੀ ਗੱਲ ਹੈ, ਇੱਕ ਨਗਰ ਦੇ ਵਿੱਚ ਇੱਕ ਇਨਸਾਨ ਰਹਿੰਦਾ ਸੀ। ਉਸ ਦਾ ਨਾਮ ਰਾਜਾ ਰੱਖਿਆ ਸੀ ਉਸ ਦੇ ਮਾਪਿਓ ਨੇ। ਕੋਈ ਉਸ ਨੂੰ ਰਾਜਾ ਕਹਿੰਦਾ, ਕੋਈ ਉਸ ਨੂੰ ਰਾਜੂ ਤੇ ਕੋਈ ਰਾਜੀ। ਹੌਲੀ ਹੌਲੀ ਸਮਾਂ ਬੀਤਣ ਤੇ ਉਸ ਦੇ ਮਾਪਿਓ ਇਸ ਜਹਾਨ ਤੋਂ ਰੁਖਸਤ ਹੋ ਗਏ। ਉਸ ਦੇ ਕੋਲੇ ਲੰਮਾ ਚੌੜਾ ਕੰਮਕਾਰ ਨਹੀਂ ਸੀ, ਪਰ ਜਿੰਨਾ ਕੁ ਸੀ ਉਹ ਠੀਕ ਸੀ। ਉਹ ਇਕੱਲਾ ਸੀ ਤੇ ਖੇਤੀਬਾੜੀ ਦਾ ਕੰਮਕਾਰ ਕਰਦਾ ਸੀ। ਖੇਤਾਂ ਦੇ ਵਿੱਚ ਹੀ ਉਸਨੇ ਇੱਕ ਝੌਂਪੜਾ ਬਣਾ ਲਿਆ ਸੀ, ਕਿਉਂਕਿ ਪਿੰਡ ਵਾਲਿਆਂ ਨਾਲ ਉਸ ਦਾ ਕੋਈ ਬੋਲਚਾਲ ਨਹੀਂ ਸੀ। ਇੱਕ ਵੇਲਾ ਸੀ ਜਦੋਂ ਉਸ ਦੇ ਬਾਪ ਦੀ ਬੜੀ ਚੜ੍ਹਾਈ ਸੀ। ਲੋਕ ਉਹਨਾਂ ਦੇ ਘਰ ਬਹੁਤ ਜ਼ਿਆਦਾ ਆਉਣ ਜਾਣ ਰੱਖਦੇ ਸਨ, ਪਰ ਜਦੋਂ ਉਸ ਦਾ ਬਾਪ ਤੁਰ ਗਿਆ, ਲੋਕਾਂ ਨੇ ਉਸ ਤੋਂ ਕਿਨਾਰਾ ਕਰ ਲਿਆ। ਪਿੰਡ ਵਿੱਚ ਵੀ ਉਹ ਇਕੱਲਾ ਹੀ ਰਹਿੰਦਾ ਸੀ। ਇਸ ਲਈ ਇੱਕ ਦਿਨ ਇਸ ਰਾਜੇ ਨੇ ਫੈਸਲਾ ਕਰ ਲਿਆ ਕਿ ਮੈਂ ਕਿਉਂ ਨਾ ਆਪਣੇ ਖੇਤਾਂ ਵਿੱਚ ਜਾ ਕੇ ਰਵਾਂ। ਸਾਰਾ ਦਿਨ ਤਾਂ ਮੈਂ ਇੱਥੇ ਮਿਹਨਤ ਕਰਨੀ ਹੁੰਦੀ ਹੈ, ਤਾਂ ਬਿਹਤਰ ਹੈ ਕਿ ਪਿੰਡ ਮੈਂ ਨਾ ਹੀ ਆਵਾਂ। ਵੈਸੇ ਵੀ ਮੇਰੇ ਨਾਲ ਕਿਸੇ ਦਾ ਕੋਈ ਲੈਣਾ ਦੇਣਾ ਨਹੀਂ। ਸੋ ਉਹ ਇਕੱਲਾ ਰਹਿੰਦਾ ਸੀ, ਕਿਸੇ ਨਾਲ ਆਉਣ ਜਾਣ ਨਹੀਂ ਸੀ, ਕਿਸੇ ਨਾਲ ਬੋਲਚਾਲ ਨਹੀਂ ਸੀ। ਕੋਈ ਉਹਦੇ ਕੋਲ ਰਿਸ਼ਤੇਦਾਰ ਨਹੀਂ ਸੀ ਆਉਂਦਾ, ਨਾ ਹੀ ਕੋਈ ਉਸਦਾ ਦੋਸਤ ਮਿੱਤਰ ਸੀ। ਇੱਕਦਮ ਜਿਵੇਂ ਸਾਰੀ ਦੁਨੀਆ ਤੋਂ ਵੱਖਰਾ ਹੋ ਗਿਆ ਹੋਵੇ, ਚੁੱਪ ਰਹਿੰਦਾ, ਗੱਲਬਾਤ ਕਰਨ ਲਈ ਕੋਈ ਨਹੀਂ ਸੀ।
ਹੌਲੀ ਹੌਲੀ ਇਸ ਤਰ੍ਹਾਂ ਹੋਇਆ ਕਿ ਜਿਵੇਂ ਉਸ ਦੇ ਦਿਮਾਗ ਵਿੱਚ ਕੋਈ ਨੁਕਸ ਪੈ ਗਿਆ ਹੋਵੇ। ਪਿੰਡ ਵਾਲਿਆਂ ਲੰਘਿਆ ਕਰਨਾ, ਕਦੇ-ਕਦੇ ਉਸ ਨੂੰ ਬੁਲਾਇਆ ਕਰਨਾ। ਹੁਣ ਕਿਸੇ ਦੇ ਬੁਲਾਉਣ ਤੇ ਵੀ ਉਹ ਬੋਲਦਾ ਨਹੀਂ ਸੀ, ਇਕੱਲਾ ਗੱਲਾਂ ਕਰਦਾ ਰਹਿੰਦਾ ਸੀ। ਸੋ ਪਿੰਡ ਵਾਲਿਆਂ ਨੇ ਤਾਂ ਇਹ ਐਲਾਨ ਕਰ ਦਿੱਤਾ ਕਿ ਰਾਜਾ ਪਾਗਲ ਹੋ ਗਿਆ ਹੈ। ਪਰ ਉਹ ਆਪਣੇ ਆਪ ਦੇ ਵਿੱਚ ਸਮਝਦਾਰ ਸੀ, ਸਿਆਣਾ ਸੀ। ਦਿੱਕਤ ਇਹ ਸੀ ਕਿ ਉਹਦੇ ਕੋਲ ਕੋਈ ਗੱਲਬਾਤ ਕਰਨ ਵਾਲਾ ਨਹੀਂ ਸੀ। ਉਹ ਹਰ ਵਾਰੀ ਮਿਹਨਤ ਕਰਦਾ, ਹਰ ਵਾਰੀ ਉਸ ਨੂੰ ਚੰਗੇ ਚੋਖੇ ਪੈਸੇ ਬਣ ਜਾਂਦੇ। ਸ਼ਹਿਰ ਜਾ ਕੇ ਆਪਣਾ ਅਨਾਜ ਵੇਚ ਆਇਆ ਕਰਦਾ, ਪੈਸੇ ਕਮਾ ਕੇ ਕੋਲ ਰੱਖ ਲਿਆ ਕਰਦਾ। ਪਰ ਕਰਨਾ ਕੀ ਸੀ ਇਹਨਾਂ ਪੈਸਿਆਂ ਦਾ, ਅਜੇ ਤੱਕ ਉਸ ਨੂੰ ਸਮਝ ਹੀ ਨਹੀਂ ਸੀ ਆਈ। ਉਸ ਦੀ ਵਿਆਹ ਦੀ ਉਮਰ ਸੀ, ਪਰ ਵਿਆਹ ਤਾਂ ਤਾਂ ਹੀ ਹੋ ਸਕਦਾ ਜੇ ਕਿਸੇ ਨਾਲ ਬੋਲਚਾਲ ਹੁੰਦਾ, ਮੇਲ ਜੋਲ ਹੁੰਦਾ, ਜੇ ਕੋਈ ਰਿਸ਼ਤੇਦਾਰ ਉਹਦੇ ਕੋਲ ਆਉਂਦੇ। ਘਰ ਉਸ ਦਾ ਬਹੁਤ ਸਧਾਰਨ ਸੀ, ਬਸ ਖੇਤੀ ਨਾਲ ਉਸ ਦਾ ਵਾਹ ਵਾਸਤਾ ਸੀ, ਜਿਵੇਂ ਉਹਦੀ ਜ਼ਿੰਦਗੀ ਹੀ ਖੇਤੀ ਦੇ ਦੁਆਲੇ ਰਹਿ ਗਈ ਹੋਵੇ। ਇੱਕ ਦਿਨ ਉਹ ਆਪਣੇ ਦੂਰ ਵਾਲੇ ਖੇਤ ਤੋਂ ਕੰਮ ਕਰਕੇ ਵਾਪਸ ਪਰਤ ਰਿਹਾ ਸੀ। ਰਸਤੇ ਦੇ ਵਿੱਚ ਆਉਂਦਿਆਂ ਇੱਕ ਬਿੱਲੀ ਦਾ ਬੱਚਾ ਉਸ ਨੂੰ ਦਿਸਿਆ। ਇਸ ਬਿੱਲੀ ਦੇ ਬੱਚੇ ਦੀ ਸਿਹਤ ਬੜੀ ਕਮਜ਼ੋਰ ਸੀ। ਸਰਦੀਆਂ ਦੇ ਦਿਨ ਸਨ, ਅੱਤ ਦੀ ਠੰਡ ਪੈ ਰਹੀ ਸੀ। ਇਸ ਦੀ ਸਿਹਤ ਕਮਜ਼ੋਰ ਸੀ। ਇਸ ਤਰ੍ਹਾਂ ਲੱਗ ਰਿਹਾ ਸੀ ਕਿ ਜਿਵੇਂ ਇਹ ਬਿੱਲੀ ਦਾ ਬੱਚਾ, ਇਹ ਬਲੂੰਗੜਾ ਬਹੁਤ ਬਿਮਾਰ ਹੋਵੇ। ਰਾਜੇ ਨੂੰ ਉਸ ਤੇ ਤਰਸ ਆਇਆ। ਉਸ ਦੇ ਕੋਲ ਇੱਕ ਗਰਮ ਕੱਪੜਾ ਸੀ। ਉਸ ਨੇ ਬਿੱਲੀ ਦੇ ਬੱਚੇ ਨੂੰ ਗਰਮ ਕੱਪੜੇ ਦੇ ਵਿੱਚ ਲਪੇਟ ਲਿਆ, ਆਪਣੇ ਘਰ, ਆਪਣੀ ਝੌਂਪੜੀ ਦੇ ਵਿੱਚ ਲੈ ਗਿਆ। ਉੱਥੇ ਜਾ ਕੇ ਉਸ ਨੂੰ ਗਰਮ ਦੁੱਧ ਪਿਆਇਆ, ਉਸ ਨੂੰ ਪਾਣੀ ਪਿਆਇਆ, ਉਸ ਦੀ ਦੇਖਭਾਲ ਕੀਤੀ। ਹੁਣ ਉਸ ਦੀ ਦੇਖਭਾਲ ਕਰਨ ਲੱਗਿਆ। ਹੁਣ ਜਦੋਂ ਉਹ ਕੰਮ ਤੇ ਜਾਂਦਾ ਤਾਂ ਉਸ ਨੂੰ ਖਿੱਚ ਰਹਿੰਦੀ ਕਿ ਮੈਂ ਆਪਣੇ ਘਰੇ ਵਾਪਸ ਪਰਤਣਾ ਹੈ, ਜਾ ਕੇ ਉਸ ਬਲੂੰਗੜੇ ਦਾ ਪਤਾ ਲੈਣਾ ਹੈ। ਉਸ ਦੀ ਬਹੁਤ ਸੇਵਾ ਕਰਦਾ। ਬਲੂੰਗੜਾ ਵੀ ਦਿਨਾਂ ਦੇ ਵਿੱਚ ਸਿਹਤਯਾਬ ਹੋ ਗਿਆ, ਠੀਕ ਹੋ ਗਿਆ, ਪਰ ਉਸ ਨੂੰ ਛੱਡ ਕੇ ਨਹੀਂ ਗਿਆ। ਉਹ ਉਸ ਦਾ ਆਭਾਰੀ ਸੀ। ਉਸ ਨੂੰ ਲੱਗਿਆ ਕਿ ਇਹੀ ਮੇਰਾ ਮਾਲਕ ਹੈ, ਔਖੇ ਸਮੇਂ ਤੇ ਇਸ ਨੇ ਮੇਰੀ ਬਾਂਹ ਫੜੀ ਹੈ, ਇਸ ਕਰਕੇ ਮੈਂ ਇਸ ਨੂੰ ਛੱਡ ਕੇ ਨਹੀਂ ਜਾਣਾ। ਉਹ ਵੀ ਉਹਦੇ ਲਾਗੇ ਲਾਗੇ ਰਿਹਾ ਕਰਦਾ। ਰਾਤ ਦੇ ਵੇਲੇ ਰਾਜੇ ਨੇ ਜਦੋਂ ਵਾਪਸ ਪਰਤਿਆ ਕਰਨਾ ਆਪਣੇ ਖੇਤਾਂ ਤੋਂ, ਤਾਂ ਉਹਦੇ ਨਾਲ ਉਸਨੇ ਗੱਲਾਂ ਬਾਤਾਂ ਕਰਨੀਆਂ, ਉਸ ਨੂੰ ਕੁਝ ਨਾ ਕੁਝ ਦੱਸਦੇ ਰਹਿਣਾ, ਆਪਣੀਆਂ ਫਸਲਾਂ ਦੀਆਂ ਕਹਾਣੀਆਂ, ਆਪਣੀਆਂ ਬਚਪਨ ਦੀਆਂ ਕਹਾਣੀਆਂ, ਆਪਣੇ ਮਾਂ-ਪਿਓ ਦੇ ਬਾਰੇ ਦੱਸਣਾ ਕਿ ਮੇਰੀ ਮਾਂ ਇਸ ਤਰ੍ਹਾਂ ਦੀ ਸੀ, ਉਸ ਨੂੰ ਵੀ ਜਾਨਵਰਾਂ ਦੇ ਨਾਲ ਪਿਆਰ ਸੀ, ਆਪਣੇ ਬਾਪ ਦੀਆਂ ਕਹਾਣੀਆਂ ਦੱਸਣੀਆਂ। ਦਿਨਾਂ ਦੇ ਵਿੱਚ ਰਾਜਾ ਬਿਲਕੁਲ ਠੀਕ ਠਾਕ ਲੱਗਣ ਲੱਗਿਆ ਤੇ ਲੋਕਾਂ ਨੂੰ ਵੀ ਠੀਕ ਲੱਗਣ ਲੱਗਾ। ਹੁਣ ਠੀਕ ਲੱਗਣਾ ਹੀ ਸੀ। ਉਸ ਦੇ ਮਨ ਦੇ ਜਿੰਨੇ ਵਲਵਲੇ ਸਨ, ਦੁੱਖ ਸਨ, ਸੁੱਖ ਸਨ, ਉਹ ਹੁਣ ਕਿਸੇ ਨਾਲ ਜਾ ਕੇ ਸਾਂਝੇ ਕਰਦਾ ਸੀ, ਚਾਹੇ ਉਹ ਜੀ ਸੀ। ਕਹਿੰਦੇ ਨੇ ਕਿ ਜੀ ਸਾਰੇ ਪਰਮਾਤਮਾ ਨੇ ਇਸ ਲਈ ਬਣਾਏ ਨੇ, ਇਨਸਾਨ ਦਾ ਕਿਸੇ ਨਾ ਕਿਸੇ ਰੂਪ ਵਿੱਚ ਸਾਥ ਦਿੰਦੇ ਨੇ। ਪਰਮਾਤਮਾ ਉਹ ਰੱਬ ਇਕੱਲੇ ਇਨਸਾਨਾਂ ਦਾ ਨਹੀਂ, ਹਰ ਇੱਕ ਜੀਅ ਦਾ ਹੈ। ਸੋ ਇਸੇ ਤਰੀਕੇ ਨਾਲ ਰੱਬ ਨੇ, ਪਰਮਾਤਮਾ ਨੇ ਉਹ ਜੀ ਇਹਦੇ ਕੋਲ ਬਹਾਨੇ ਨਾਲ ਭੇਜਿਆ ਸੀ। ਰਾਜੇ ਦੀ ਜ਼ਿੰਦਗੀ ਹੁਣ ਪਹਿਲਾਂ ਨਾਲੋਂ ਬਿਹਤਰ ਹੋ ਗਈ ਸੀ।
ਹੁਣ ਉਸ ਨੂੰ ਕਿਸੇ ਸ਼ੈ ਨਾਲ, ਕਿਸੇ ਜੀਅ ਨਾਲ ਪ੍ਰੇਮ ਪਿਆਰ ਸੀ। ਪਰਮਾਤਮਾ ਦੇ ਉੱਤੇ ਉਹ ਕਿਸੇ ਵੇਲੇ ਬਹੁਤ ਅਥਾਹ ਦਾ ਵਿਸ਼ਵਾਸ ਕਰਦਾ ਸੀ, ਬੜੀ ਉਸ ਦੀ ਸ਼ਰਧਾ ਹੁੰਦੀ ਸੀ। ਪਰ ਮਾਂ-ਬਾਪ ਦੇ ਤੁਰ ਜਾਣ ਤੋਂ ਬਾਅਦ ਉਸ ਦਾ ਜਿਵੇਂ ਪਰਮਾਤਮਾ ਤੋਂ ਭਰੋਸਾ ਉੱਠ ਗਿਆ ਸੀ। ਉਸ ਨੂੰ ਲੱਗਦਾ ਸੀ ਕਿ ਇਹ ਸਾਰਾ ਕੁਝ ਝੂਠ ਹੈ, ਪਰ ਇੱਕ ਵਾਰ ਫਿਰ ਤੋਂ ਪਰਮਾਤਮਾ ਦੇ ਪ੍ਰਤੀ ਉਸ ਦੀ ਭਗਤੀ, ਉਸ ਦੀ ਭਾਵਨਾ ਜਾਗ ਗਈ ਸੀ। ਹੁਣ ਫਿਰ ਦੋਵੇਂ ਵੇਲੇ ਪਰਮਾਤਮਾ ਦਾ ਨਾਮ ਜਪਣਾ ਉਸਨੇ ਸ਼ੁਰੂ ਕਰ ਦਿੱਤਾ ਸੀ, ਕਿਉਂਕਿ ਉਸ ਨੂੰ ਲੱਗਦਾ ਸੀ ਕਿ ਜੇ ਮੇਰੀ ਜ਼ਿੰਦਗੀ ਦੇ ਵਿੱਚ ਮੇਰੇ ਅਜੀਜ਼, ਮੇਰੇ ਪਿਆਰੇ ਚਲੇ ਗਏ ਨੇ, ਕਿਤੇ ਨਾ ਕਿਤੇ ਇਸ ਬਿੱਲੇ ਦਾ ਮੇਰੇ ਕੋਲ ਆਉਣਾ ਇਹ ਵੀ ਪਰਮਾਤਮਾ ਦੇ ਕਰਕੇ ਹੀ ਹੈ। ਇੱਕ ਦਿਨ ਉਹ ਆਪਣੇ ਖੇਤਾਂ ਦੇ ਵਿੱਚ ਕੰਮ ਕਰਕੇ ਜਦੋਂ ਵਾਪਸ ਆਪਣੇ ਝੌਂਪੜੀ ਦੇ ਵਿੱਚ ਪਰਤਿਆ ਤਾਂ ਉਹ ਦੇਖਦਾ ਹੈ ਕਿ ਬਿੱਲਾ ਉਸ ਨੂੰ ਬੜੇ ਪਿਆਰ ਨਾਲ ਪੁੱਛਦਾ ਹੈ, ਬੋਲ ਕੇ ਪੁੱਛਦਾ ਹੈ, ਕੀ ਹਾਲ ਹੈ ਭਾਈ? ਉਹ ਬੜਾ ਹੈਰਾਨ ਹੁੰਦਾ ਹੈ ਕਿ ਬਿੱਲਾ ਕਿਵੇਂ ਬੋਲ ਸਕਦਾ ਹੈ। ਉਹ ਥੱਲੇ ਹੀ ਬੈਠ ਜਾਂਦਾ ਹੈ, ਉਸ ਨੂੰ ਸੁੱਧ ਬੁੱਧ ਨਹੀਂ ਰਹਿੰਦੀ। ਉਸ ਦੇ ਅਚਾਨਕ ਦਿਮਾਗ ਵਿੱਚ ਇੱਕੋ ਗੱਲ ਆਉਂਦੀ ਹੈ ਕਿ ਇਹ ਬਿੱਲਾ ਤਾਂ ਜਾਦੂਈ ਬਿੱਲਾ ਹੈ। ਆਪਣੇ ਆਪ ਨੂੰ ਸੰਭਾਲਦੇ ਹੋਇਆਂ ਪੁੱਛਣ ਲੱਗਾ ਕਿ ਤੁਸੀਂ ਕੌਣ ਹੋ? ਕੌਣ ਹੋ ਜਿਨ੍ਹਾਂ ਨੇ ਮੇਰੇ ਨਾਲ ਇੰਨਾ ਸਨੇਹ, ਇੰਨਾ ਪ੍ਰੇਮ, ਇੰਨਾ ਪਿਆਰ ਪੈਦਾ ਕੀਤਾ? ਕੌਣ ਹੋ ਜਿਹੜਾ ਮੇਰੀ ਦੇਖਭਾਲ ਕਰਨ ਦੇ ਲਈ ਇੱਥੇ ਆਇਆ ਹੈ? ਦੋਵੇਂ ਹੱਥ ਜੋੜ ਕੇ ਖੜਾ ਹੋਇਆ। ਬਿੱਲਾ ਕਹਿੰਦਾ ਕਿ ਮੈਂ ਤੇ ਪਰਮਾਤਮਾ ਦਾ ਭੇਜਿਆ ਹੋਇਆ ਦੂਤ ਹਾਂ। ਮੈਂ ਤਾਂ ਤੇਰੀ ਪਰਖ ਕਰਨ ਆਇਆ ਸੀ ਕਿ ਤੂੰ ਆਪਣੇ ਮਾਂ-ਬਾਪ ਦੇ ਤੁਰ ਜਾਣ ਤੋਂ ਬਾਅਦ ਇਨਸਾਨੀਅਤ ਪ੍ਰਤੀ, ਜਾਨਵਰਾਂ ਪ੍ਰਤੀ, ਪੰਛੀਆਂ ਪ੍ਰਤੀ ਕਿੰਨਾ ਕੁ ਪ੍ਰੇਮ ਭਾਵਨਾ ਰੱਖਦਾ ਹੈ। ਤੂੰ ਇਸ ਪ੍ਰੀਖਿਆ ਦੇ ਵਿੱਚ 100% ਖਰਾ ਉਤਰਿਆ ਹੈ। ਇਸੇ ਕਰਕੇ ਪਰਮਾਤਮਾ ਤੇਰੇ ਤੋਂ ਖੁਸ਼ ਨੇ ਤੇ ਉਹਨਾਂ ਨੇ ਮੈਨੂੰ ਕਿਹਾ ਹੈ ਕਿ ਮੈਂ ਤੇਰੀ ਇੱਕ ਇੱਛਾ ਪੂਰੀ ਕਰ ਦਿਆਂ। ਮੈਨੂੰ ਦੱਸ ਤੈਨੂੰ ਕੀ ਚਾਹੀਦਾ ਹੈ? ਤੈਨੂੰ ਧਨ, ਦੌਲਤ, ਘਰ ਜੋ ਵੀ ਚਾਹੀਦਾ ਹੈ ਮੈਂ ਤੇਰੇ ਲਈ ਹਾਜ਼ਰ ਕਰ ਦਿੰਦਾ ਹਾਂ। ਅੱਗੋਂ ਰਾਜਾ ਉੱਤਰ ਦਿੰਦਾ ਹੈ ਕਿ ਮੈਨੂੰ ਕੁਝ ਨਹੀਂ ਚਾਹੀਦਾ। ਮੈਂ ਤੈਨੂੰ ਇੱਕ ਆਪਣਾ ਕਰੀਬੀ ਦੋਸਤ, ਮਿੱਤਰ ਸਮਝ ਕੇ ਆਪਣੇ ਨਾਲ ਰੱਖਿਆ ਹੈ। ਆਪਣੇ ਦੁੱਖ ਸੁੱਖ ਤੇਰੇ ਨਾਲ ਸਾਂਝੇ ਕੀਤੇ ਨੇ। ਮੇਰੇ ਮਨ ਤੇ ਜੋ ਬੋਝ ਸੀ, ਅਥਾਹ ਭਾਰ ਸੀ, ਜਦੋਂ ਦਾ ਤੂੰ ਮੇਰੀ ਜ਼ਿੰਦਗੀ ਦੇ ਵਿੱਚ ਆਇਆ ਹੈ ਮੇਰੇ ਮਨ ਦਾ ਸਾਰਾ ਬੋਝ ਉਤਰ ਗਿਆ ਹੈ। ਹੁਣ ਮੈਨੂੰ ਇਹ ਖਿੱਚ ਰਹਿੰਦੀ ਹੈ ਕਿ ਮੈਂ ਇੱਥੇ ਵਾਪਸ ਪਰਤਣਾ ਹੈ, ਨਹੀਂ ਤਾਂ ਪਹਿਲਾਂ ਇੱਕ ਵੇਲਾ ਸੀ ਕਿ ਮੈਂ ਖੇਤਾਂ ਦੇ ਵਿੱਚ ਹੀ ਸੌਂ ਜਾਂਦਾ ਸੀ। ਇੱਛਾ ਮੇਰੀ ਤੁਸੀਂ ਪਹਿਲਾਂ ਹੀ ਪੂਰੀ ਕਰ ਚੁੱਕੇ ਹੋ। ਮੇਰੇ ਦੋਵੇਂ ਹੱਥ ਜੋੜ ਕੇ ਤੁਹਾਡੇ ਅੱਗੇ ਇੱਕ ਬੇਨਤੀ ਹੈ ਕਿ ਮੈਨੂੰ ਦੁਬਾਰਾ ਤੁਸੀਂ ਬੰਦੇ ਦੀ ਜ਼ਿੰਦਗੀ ਵਿੱਚ ਪਾ ਦਿੱਤਾ ਹੈ, ਇਸ ਕਰਕੇ ਹੁਣ ਮੇਰੀ ਕੋਈ ਇੱਛਾ ਨਹੀਂ। ਬਸ ਮੇਰੀ ਬੇਨਤੀ ਹੈ ਕਿ ਬੇਸ਼ੱਕ ਤੁਸੀਂ ਕੁਝ ਵੀ ਹੋਵੋ, ਪਰਮਾਤਮਾ ਦਾ ਭੇਜਿਆ ਦੂਤ ਹੋਵੋ, ਪਰ ਮੇਰਾ ਸਾਥ ਛੱਡ ਕੇ ਨਾ ਜਾਣਾ। ਬਸ ਮੇਰੀ ਇੰਨੀ ਇੱਛਾ ਹੈ। ਰਾਜੇ ਨੇ ਜਦੋਂ ਇੰਨੀ ਗੱਲ ਪੂਰੀ ਕੀਤੀ ਤਾਂ ਉੱਥੇ ਪਰਮਾਤਮਾ ਖੁਦ ਪ੍ਰਗਟ ਹੋ ਗਏ। ਪਰਮਾਤਮਾ ਕਹਿੰਦੇ, ਮੈਂ ਤੇਰੀ ਇਸ ਗੱਲ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹਾਂ। ਪਿਛਲੇ ਲੰਬੇ ਸਮੇਂ ਤੋਂ ਮੈਂ ਤੈਨੂੰ ਦੇਖਿਆ ਕਿ ਤੂੰ ਇਸ ਦੀ ਸੇਵਾ ਕੀਤੀ ਹੈ। ਹੁਣ ਤੂੰ ਇੱਕ ਨਹੀਂ, ਜਿੰਨੀਆਂ ਮਰਜ਼ੀ ਇੱਛਾਵਾਂ ਮੰਗੇ, ਤੇਰੀਆਂ ਸਭ ਇੱਛਾਵਾਂ ਪੂਰੀਆਂ ਕਰ ਦੇਵਾਂਗੇ। ਉਹ ਕਹਿੰਦਾ ਕਿ ਮੈਨੂੰ ਕੁਝ ਨਹੀਂ ਚਾਹੀਦਾ, ਮੇਰੀ ਬੇਨਤੀ ਇਹ ਹੈ ਕਿ ਇਸ ਬਿੱਲੀ ਨਾਲ ਮੇਰਾ ਸਾਥ ਕਦੇ ਨਾ ਛੁੱਟੇ। ਪਰਮਾਤਮਾ ਨੇ ਉਸ ਨੂੰ ਕਿਹਾ ਕਿ ਬਿਲਕੁਲ ਨਹੀਂ ਛੁੱਟੇਗਾ। ਤੇਰੇ ਵਰਗੇ ਨੇਕ ਇਨਸਾਨ ਦੇ ਵਿੱਚ ਸਨੇਹ ਦੇਖ ਕੇ, ਜਾਨਵਰਾਂ ਪ੍ਰਤੀ, ਪੰਛੀਆਂ ਪ੍ਰਤੀ ਪਿਆਰ ਦੇਖ ਕੇ ਇੰਨੀ ਤੇਰੀ ਇੱਛਾ ਪੂਰੀ ਕਰਦਾ ਹਾਂ ਕਿ ਤੇਰੇ ਕੋਲ ਬਹੁਤ ਸੁੰਦਰ ਘਰ ਹੋਵੇਗਾ, ਤੇਰੇ ਬਾਲ ਬੱਚੇ ਹੋਣਗੇ, ਵਿਆਹ ਸ਼ਾਦੀ ਹੋਵੇਗੀ, ਸਾਰਾ ਕੁਝ ਹੋਵੇਗਾ। ਬੇਸ਼ੱਕ ਪਿੰਡ ਵਾਲਿਆਂ ਨੇ ਤੈਨੂੰ ਕਿਸੇ ਵੇਲੇ ਕਮਲਾ ਸਮਝਿਆ ਹੋਵੇਗਾ, ਪਰ ਤੇਰੇ ਤੋਂ ਵੱਧ ਸਿਆਣਾ ਇਨਸਾਨ ਕੋਈ ਨਹੀਂ। ਸੋ ਸੰਗਤ ਜੀ, ਇਸ ਕਹਾਣੀ ਦੇ ਰਾਹੀਂ ਕਹਾਣੀਕਾਰ ਸਾਨੂੰ ਇਹ ਦੱਸਣਾ ਚਾਹੁੰਦਾ ਹੈ ਕਿ ਜੋ ਲੋਕ ਇਨਸਾਨੀਅਤ ਪ੍ਰਤੀ ਪ੍ਰੇਮ ਰੱਖਦੇ ਨੇ, ਪੰਛੀਆਂ ਦੇ ਨਾਲ, ਜਾਨਵਰਾਂ ਦੇ ਨਾਲ ਪਿਆਰ ਰੱਖਦੇ ਨੇ, ਉਹਨਾਂ ਦੀ ਔਖੇ ਸਮੇਂ ਦੇ ਵਿੱਚ ਸੇਵਾ ਕਰਦੇ ਨੇ, ਉਹ ਸਮਝੋ ਪਰਮਾਤਮਾ ਦੀ ਸੇਵਾ ਕਰ ਰਹੇ ਨੇ। ਇਹ ਸਾਰਾ ਕੁਝ ਪਰਮਾਤਮਾ ਦਾ ਸਾਜਿਆ ਹੋਇਆ ਹੈ। ਹਰ ਇੱਕ ਚੀਜ਼ ਪਰਮਾਤਮਾ ਦਾ ਬਣਾਇਆ ਹੋਇਆ ਹੈ। ਪਰ ਕਈ ਵਾਰੀ ਜਾਣੇ ਅਣਜਾਣੇ ਦੇ ਵਿੱਚ ਅਸੀਂ ਗਲਤੀ ਕਰ ਬੈਠਦੇ ਹਾਂ। ਅਸੀਂ ਕਈ ਵਾਰ ਇਸ ਤਰ੍ਹਾਂ ਸਮਝਦੇ ਹਾਂ ਕਿ ਜਾਨਵਰ ਸਾਡੇ ਲਈ ਵਿਪਤਾ ਖੜ੍ਹੀ ਕਰ ਦਿੰਦੇ ਨੇ, ਸਾਡੇ ਲਈ ਮੁਸੀਬਤ ਖੜ੍ਹੀ ਕਰ ਦਿੰਦੇ ਨੇ। ਪਰ ਇੱਕ ਗੱਲ ਹਮੇਸ਼ਾ ਯਾਦ ਰੱਖੋ ਕਿ ਜਦੋਂ ਵੀ ਕੋਈ ਜਾਨਵਰ, ਚਾਹੇ ਉਹ ਕੁੱਤਾ ਹੋਵੇ, ਬਿੱਲੀ ਹੋਵੇ, ਕੋਈ ਵੀ ਜਾਨਵਰ ਹੋਵੇ, ਜੇ ਉਹ ਮਾੜੇ ਸਮੇਂ ਵਿੱਚ ਹੈ, ਕਿਸੇ ਦਿੱਕਤ ਦੇ ਵਿੱਚ ਹੈ, ਦੁੱਖ ਤਕਲੀਫ ਦੇ ਵਿੱਚ ਹੈ, ਤਾਂ ਸਾਡਾ ਇਨਸਾਨਾਂ ਦਾ ਪਹਿਲਾ ਫਰਜ਼ ਬਣਦਾ ਹੈ ਕਿ ਜਿੰਨੀ ਕੁ ਅਸੀਂ ਉਹਨਾਂ ਦੀ ਮਦਦ ਕਰ ਸਕਦੇ ਹਾਂ ਅਸੀਂ ਕਰੀਏ, ਕਿਉਂਕਿ ਜਾਨਵਰਾਂ ਦੀ, ਬੇਜ਼ੁਬਾਨਾਂ ਦੀ ਮਦਦ ਕਰਨਾ ਪਰਮਾਤਮਾ ਦੀ ਮਦਦ ਕਰਨ ਦੇ ਬਰਾਬਰ ਹੈ। ਬਹੁਤ ਸਾਰੇ ਵਿਦਵਾਨ ਸਿਆਣੇ ਲੋਕ ਮੰਨਦੇ ਨੇ, ਜੋ ਇਨਸਾਨ ਬੇਜ਼ੁਬਾਨ ਦੀ ਮਦਦ ਕਰਦਾ ਹੈ, ਸਹਾਇਤਾ ਕਰਦਾ ਹੈ, ਪਰਮਾਤਮਾ ਉਸ ਦੀ ਸਹਾਇਤਾ ਕਰਨ ਦੇ ਲਈ 100 ਕਦਮ ਵਧਾ ਕੇ ਅੱਗੇ ਆਉਂਦੇ ਨੇ। ਫਿਰ ਮਿਲਾਂਗੇ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।